ਨੀਲਾ ਪੈੱਨ ਹੈ ਬੱਚਿਆਂ ਕੋਲ਼ੇ, ਨੀਲਾ ਪੈੱਨ ਹੈ ਬੱਚਿਆਂ ਕੋਲ਼ੇ, ਅਧਿਆਪਕ ਕੋਲ਼ੇ ਲਾਲ। ਨੀਲਾ ਪੈੱਨ ਹੈ ਬੱਚਿਆਂ ਕੋਲ਼ੇ, ਅਧਿਆਪਕ ਕੋਲ਼ੇ ਲਾਲ। ਪੂਰੀ ਮਿਹਨਤ ਕਰਕੇ ਮਿਲਦਾ ਹਰਾ ਪੈੱਨ ਕਮਾਲ। ਪੂਰੀ ਮਿਹਨਤ ਕਰਕੇ ਮਿਲਦਾ ਹਰਾ ਪੈੱਨ ਕਮਾਲ, ਹਰਾ ਪੈੱਨ ਕਮਾਲ। ਕਿੰਨੇ ਦੁੱਖ ਤਕਲੀਫਾਂ ਸਹਿ ਕੇ ਨੀਂਦ ਤਿਆਗੀ ਰਾਤੀਂ ਬਹਿ ਕੇ। ਕਿੰਨੇ ਦੁੱਖ ਤਕਲੀਫਾਂ ਸਹਿ ਕੇ ਨੀਂਦ ਤਿਆਗੀ ਰਾਤੀਂ ਬਹਿ ਕੇ। ਢੇਰ ਕਿਤਾਬਾਂ ਪੜ੍ਹ ਪੜ੍ਹ ਕੇ ਹੀ, ਢੇਰ ਕਿਤਾਬਾਂ ਪੜ੍ਹ ਪੜ੍ਹ ਕੇ ਹੀ ਸੋਹਣੇ ਬਣਨ ਖਿਆਲ। ਪੂਰੀ ਮਿਹਨਤ ਕਰਕੇ ਮਿਲਦਾ ਹਰਾ ਪੈੱਨ ਕਮਾਲ, ਹਰਾ ਪੈੱਨ ਕਮਾਲ। ਫੇਰ ਹੀ ਫਲ ਯਤਨਾਂ ਨੂੰ ਲੱਗਦਾ, ਆਖਰ ਮੰਜ਼ਲ ਉਹੀ ਲੱਭਦਾ। ਫੇਰ ਹੀ ਫਲ ਯਤਨਾਂ ਨੂੰ ਲੱਗਦਾ, ਆਖਰ ਮੰਜ਼ਲ ਉਹੀ ਲੱਭਦਾ। ਜਿਸ ਨੇ ਦਿਲ ਵਿੱਚ ਸਾਂਭਿਆ ਹੋਵੇ, ਜਿਸ ਨੇ ਦਿਲ ਵਿੱਚ ਸਾਂਭਿਆ ਹੋਵੇ ਸੁਪਨਾ ਬੇਮਿਸਾਲ। ਪੂਰੀ ਮਿਹਨਤ ਕਰਕੇ ਮਿਲਦਾ ਹਰਾ ਪੈੱਨ ਕਮਾਲ, ਹਰਾ ਪੈੱਨ ਕਮਾਲ। ਸਾਰੀ ਦੁਨੀਆ ਫਤਿਹ ਬੁਲਾਵੇ, ਆਗਿਆ ਲੈ ਕੇ ਅੰਦਰ ਆਵੇ। ਸਾਰੀ ਦੁਨੀਆ ਫਤਿਹ ਬੁਲਾਵੇ, ਆਗਿਆ ਲੈ ਕੇ ਅੰਦਰ ਆਵੇ। ਸੋਹਣਾ ਦਫ਼ਤਰ ਵੱਡੀ ਗੱਡੀ, ਸੋਹਣਾ ਦਫ਼ਤਰ ਵੱਡੀ ਗੱਡੀ, ਸੁਰੱਖਿਆ ਕਰਮੀ ਨਾਲ। ਪੂਰੀ ਮਿਹਨਤ ਕਰਕੇ ਮਿਲਦਾ ਹਰਾ ਪੈੱਨ ਕਮਾਲ, ਹਰਾ ਪੈੱਨ ਕਮਾਲ, ਹਰਾ ਪੈੱਨ ਕਮਾਲ।